ਹਾਂਜੀ ਬਾਈ ਜੀ, ਦੇਖ ਸਕਦੇ ਹੋ ਬਹੁਤ ਲੰਮਾ ਕਾਫਲਾ ਅੱਗੇ ਤੁਹਾਨੂੰ ਜਾ ਕੇ ਦਿਖਾਉਣੇ ਆ ਬਾਈ lakkhasidhana ਤੇ ਬੀਬੀ ਖਾਲੜਾ ਜੀ, ਜਗਦੀਪ ਰੰਧਾਵਾ ਵੀ ਅੱਜ ਨਾਲ, ਰਾਜ ਖਾਲਸਾ ਤੇ ਹੋਰ ਆਪਣੇ ਬਹੁਤ ਸੰਗਤ ਆਈ ਆ, ਆਪਣੇ ਪਿੰਡੋਂ ਵੀ ਗੱਡੀ ਆਈ ਆ ਪਥਰਾਲੇ ਤੋਂ। ਬਹੁਤ ਲੰਮਾ ਕਾਫਲਾ, ਪਿੱਛੇ ਬਹੁਤ ਜ਼ਿਆਦਾ ਕਾਫਲਾ ਹੈਗਾ। ਆਹ ਦੇਖੋ ਬਾਈ ਦੀ ਗੱਡੀ ਜਾਂਦੀ ਨਾਲ। ਗੱਡੀਆਂ ਬਹੁਤ ਜ਼ਿਆਦੇ ਆ, ਤਾਂ ਕਰਕੇ ਹੌਲੀ ਹੌਲੀ ਜਾ ਰਿਹਾ ਵੀ ਕਿਤੇ ਵਿੱਚ ਨਾ ਲੱਗ ਜੇ ਕਿਸੇ ਦੇ। ਗੱਡੀ ਜਾ ਰਿਹਾ ਬਾਈ lakkhasidhana, ਹੋ ਸਕਿਆ ਤਾਂ ਬਰਾਬਰ ਲਾਵਾਂਗੇ। ਆਪਾਂ ਹੁਣ ਗੋਨਿਆਣੇ ਤੋਂ ਬਠਿੰਡੇ ਨੂੰ ਜਾ ਰਹੇ ਆ, ਬਠਿੰਡੇ ਦੀਆਂ ਨਹਿਰਾਂ ਦੇ ਪਹੁੰਚਣ ਵਾਲੇ ਆ। ਬਹੁਤ ਲੰਮਾ ਕਾਫਲਾ ਗਾ, ਬਹੁਤ ਉਤਸ਼ਾਹ ਹੈਗਾ ਲੋਕਾਂ 'ਚ। ਦੇਖੋ ਲੋਕ ਆਪਣੋ ਆਪਣੇ ਸਾਧਨ ਲੈ ਕੇ ਆਏ ਆ। ਭਾਨਾ ਸਿੱਧੂ ਵੀ ਪਹੁੰਚ ਚੁੱਕਿਆ ਆ। ਭਾਨਾ ਸਿੱਧੂ ਆ ਬਾਈ ਇਹਦੇ ਤੇ। ਆ ਆ ਗਿਆ ਬਾਈ ਭਾਨਾ ਸਿੱਧੂ, ਨੀਲੀ ਆ ਸਰਦਈ ਪੱਗ ਬੰਨੀ ਆ, ਭਾਨੇ ਸਿੱਧੂ ਆ। ਹੋਂਡਾ ਸਿਟੀ ਗੱਡੀ ਆ ਜਿਹੜੀ ਆ ਟਰੱਕ ਦੇ ਬਰਾਬਰ ਜਾ ਰਹੀ ਆ, ਭਾਨੇ ਸਿੱਧੂ ਵਾਲੀ ਆ। ਬਾਈ ਭਾਨਾ ਸਿੱਧੂ ਬੋਲੀ ਜਾਂਦਾ ਹੈਗਾ, ਸਪੀਚ ਦੇਈ ਜਾਂਦਾ।
ਪੰਜਾਬ ਦੀ BULLAND AWAAZ lakkhasidhana ਜਿਹੜਾ ਚੋਣ ਸਾਰ ਪਾਰਟੀ।